ਬਾਪੂ, ਹੋਇਆ ਨਹੀਂ ਪੈਸਿਆਂ ਦਾ ਹੱਲ?
ਨਾ ਪੁੱਤ, ਹੋਇਆ ਨਹੀਂ।
ਤੇ ਫਿਰ ਹੁਣ?
ਕੋਈ ਲਾ ਸਕੀਮ।
ਸਕੀਮ ਮੈਂ ਕੀ ਲਾਂ? ਮੈਂ ਤਾਂ ਜਿੰਨਾ ਤੋਂ ਅੱਗੇ ਰੌਲਾ ਪਾਇਆ ਗਾ, ਸਾਰਿਆਂ ਨੂੰ ਪਤਾ ਲੱਗ ਗਿਆ, ਕੋਈ ਦਿੰਦਾ ਹੀ ਨਹੀਂ ਰੁਪਈਆ।
ਕੋਈ ਨਵਾਂ ਬੰਦਾ ਦੇਖ ਲਾ, ਉਹਤੇ ਪਾ ਦੇਣਾ ਸਕੀਮ।
ਨਵਾਂ ਤਾਂ ਫਿਰ ਤੂੰ ਵੀ ਕਰ ਲੈ ਕੋਈ ਧਿਆਨ ਚ, ਮੈਨੂੰ ਕਹਿ ਦੇਣਾ ਕੱਲ ਹਾਂ।
ਤੂੰ ਐਂ ਕਰ ਫਿਰ। ਤੂੰ ਮਿੰਟੂ ਨੂੰ ਪੁੱਛ, ਉਹ ਤੇਰੇ ਕੋਲ ਨਵਾਂ ਨਵਾਂ ਆਉਣ ਲੱਗਿਆ ਹੁਣ।
ਗੱਲ ਤਾਂ ਤੇਰੀ ਸਹੀ ਹੈ ਹਨਾ।
ਪਾ ਸਕੀਮ, ਕਿਉਂ ਪਿੰਡ 'ਚ ਤਾਂ ਆਪਾਂ ਨੂੰ ਹੁਣ ਜਾਣਦੇ
ਉਹ ਤਾਂ ਆਪ ਨੰਗ ਜਿਹਾ, ਉਹਦੇ ਕੋਲ ਤਾਂ ਹੁੰਦਾ ਹੀ ਨਹੀਂ ਕੁਛ।
ਜਿੰਨੇ ਕੁ ਲੋੜ ਆ ਉਨੇ ਕੁ ਦਾ ਪਤਾ ਕਰ ਹੀ ਲਵਾਂਗੇ ਆਪਾਂ।
ਮੈਨੂੰ ਲੱਗਦਾ ਨਹੀਂ, ਮੈਂ ਆਪ ਲੜਦਾ ਦੇਖਿਆ 20 ਵਾਰੀ ਦਾਰੂ ਪਿੱਛੇ ਉਹ ਇੱਥੇ ਉਹ।
ਕੁਛ ਨਹੀਂ ਹੁੰਦਾ, ਤੂੰ ਆਪਣਾ ਕੰਮ ਕੱਢ। ਪਾ ਸਕੀਮ ਉਹ ਤੇ, ਕੀ ਆ ਲੋਟ ਆ ਜੇ।
ਗੱਲਾਂ 'ਚ ਲਿਆਉਣਾ ਪੈਣਾ ਉਹਨੂੰ।
ਹਾਂ।
ਚੱਕ ਦਿਆਂਗਾ ਫੱਟੇ ਤੂੰ?
ਚੱਕਦਾ ਫੱਟੇ ਤੂੰ।
ਗੱਪ ਤਿਆਰ ਰੱਖ ਫਿਰ।
ਪੂਰੇ ਤਿਆਰ ਆ ਗੱਪ ਪੁੱਤ।
ਚਲ ਮੈਂ ਕਰਦਾ ਗੱਲ। ਕੀ ਹਾਲ ਆ ਮਿੰਟੂ?
ਕਿਵੇਂ ਕਿੰਦਰ?
ਠੀਕ ਹੈ, ਹੋਰ ਠੀਕ ਹੈ ਬਾਈ?
ਵਧੀਆ ਵਧੀਆ, ਤੂੰ ਦੱਸ।
ਠੀਕ ਹੈ ਬਸ ਯਾਰ ਬਾਈ।
ਕਿਵੇਂ ਉਦਾਸ ਜਿਹਾ ਹੋਇਆ ਬੈਠਾ, ਕੀ ਗੱਲ ਹੋ ਗਈ?
ਉਦਾਸ ਤਾਂ ਯਾਰ ਮਿੰਟੂ, ਬਾਪੂ ਢਿੱਲਾ ਯਾਰ।
ਅੱਛਾ।
ਦਵਾਈ ਦਵਾਉਣੀ ਆ ਤੇ ਪੈਸਿਆਂ ਦਾ ਹੱਲ ਨਹੀਂ ਹੈਗਾ ਯਾਰ।
ਅੱਛਾ।
ਤੈਨੂੰ ਪਤਾ ਡਾਕਟਰ ਵੀ ਹੁਣ ਪੈਸੇ ਥੱਬਾ ਨੋਟਾਂ ਦਾ ਮੰਗਦੇ ਆ।
ਹਾਂ, ਉਹ ਤਾਂ ਮੰਗਦੀ ਆ ਬਾਈ, ਪਰ ਇਹਨੇ ਇਲਾਜ ਕਰਨਾ।
ਸਰਕਾਰੀ 'ਚ ਕੋਈ ਸੁਣਦਾ ਨਹੀਂ ਭਰਾਵਾ।
ਸਰਕਾਰੀ ਤਾਂ ਕੋਈ ਨਹੀਂ ਸੁਣਦਾ ਭਰਾ।
ਹਾਂ, ਪੈਸੇ ਵਾਲੇ ਬੰਦੇ ਦੀਆਂ ਖੇਡਾਂ ਅੱਜ ਕੱਲ੍ਹ। ਤੇ ਮੈਂ ਤੇਰੇ ਕੋਲੇ ਬਾਈ ਕੰਮ ਆਇਆ।
ਕਿਵੇਂ, ਦੱਸ।
ਪੈਸਿਆਂ ਦਾ ਹੱਲ ਹੁੰਦਾ ਤਾਂ ਬਾਈ ਕਰਾ ਕੇ ਦੇ ਕਿਸੇ ਪਾਸੇ।
ਨਾ ਯਾਰ ਕਿੰਦਰ ਯਾਰ ਬਾਈ, ਮੇਰਾ ਤਾਂ ਆਪਦਾ ਯਾਰ ਹੱਥ ਜਿਹਾ ਟਾਈਟ ਹੋਇਆ ਪਿਆ ਯਾਰ, ਪੈਸਿਆਂ ਦਾ ਤਾਂ ਮੁਸ਼ਕਲ ਆ ਭਰਾਵਾ।
ਬਾਈ ਬਣ ਕੇ ਜਵਾਬ ਨਾ ਦੇ, ਮੈਂ ਤਾਂ ਤੇਰੇ ਕੋਲੇ ਬਾਹਲੀ ਆਸ ਨਾਲ ਆਇਆ ਯਾਰ।
ਨਹੀਂ, ਜਵਾਬ ਮੇਰੇ ਕੋਲੇ ਹੁੰਦਾ ਤਾਂ ਮੈਂ ਤੁਹਾਨੂੰ ਜਵਾਬ ਨਹੀਂ ਸੀ ਦਿੰਦਾ, ਜਵਾਬ ਨੂੰ ਆਪਾਂ ਕਿਹੜਾ।
ਕਿਸੇ ਤੋਂ ਦਵਾ ਦੇ ਬਾਈ ਵਿਆਜ ਤੇ, ਬਾਕੀ ਤੈਨੂੰ ਮੇਰਾ ਪਤਾ ਹੀ ਯਾਰ, ਆਪਾਂ ਕਿਹੜੇ ਇਹੋ ਜਿਹੇ ਬੰਦੇ ਆ ਯਾਰ।
ਨਹੀਂ, ਉਹ ਤਾਂ ਖੈਰ ਪਤਾ ਹੈਗਾ, ਐਂ ਤਾਂ ਕੋਈ ਨਹੀਂ, ਜੇ ਮੇਰੇ ਕੋਲੇ
ਆਪਾਂ ਤਾਂ ਇੱਕ ਦਿਨ ਪਹਿਲਾਂ ਮੋੜ ਦਿਆਂਗੇ ਬੰਦੇ ਦੇ ਵਿਆਜ ਸਣੇ ਯਾਰ, ਹਨਾ। ਬਾਈ ਬਣ ਕੇ ਆਹ ਕੰਮ ਕਰਕੇ ਦੇ ਮੇਰਾ।
ਕਿੰਨੇ ਕੁ ਚਾਹੀਦੇ ਆ?
ਪੈਸੇ ਤਾਂ ਮੈਂ ਤੈਨੂੰ ਫੋਨ ਕਰ ਦੇਣਾ ਬਾਪੂ ਨਾਲ ਸਾਰੀ ਰਾਏ ਕਰਕੇ, ਨਾਲ ਡਾਕਟਰ ਨੂੰ ਪੁੱਛ ਕੇ। ਓਨੇ ਕੁ ਫੜਾਂਗੇ ਵੀ ਜਿੰਨੇ ਕੁ ਆਪਾਂ ਮੋੜ ਸਕੀਏ, ਹਨਾ।
ਅੱਛਾ।
ਕੱਲ ਨੂੰ ਵੱਧ ਫੜ ਲਈ ਮੋੜਿਆ ਨਾਲ ਤੇਰੀ ਜ਼ਬਾਨ ਫਿੱਕੀ ਪਊਗੀ, ਨਾਲੇ ਆਪਣਾ ਫਰਕ ਪਊਗਾ, ਹਨਾ।
ਨਾ, ਜ਼ਿੰਮੇਵਾਰੀ ਤਾਂ ਮੈਂ ਲੈ ਲੂੰ, ਪੁੱਛ ਲਾਂਗੇ ਕਿਸੇ ਨੂੰ ਜੇ ਕੋਈ ਬੰਦਾ ਹੋਇਆ ਤਾਂ।
ਹਾਂ ਬਾਈ ਬਣ ਕੇ ਕਰਕੇ ਦੇ ਕੰਮ ਚੰਗਾ।
ਬਾਹਲਾ ਡਾਊਨ ਹੋਇਆ ਪਿਆ ਬਾਪੂ?
ਬਾਹਲਾ ਡਾਊਨ ਆ ਯਾਰ, ਮੈਂ ਤੈਨੂੰ ਕਰਦਾ ਫੋਨ ਫਿਰ ਥੋੜੇ ਟਾਈਮ ਨੂੰ।
ਕੋਈ ਨਾ, ਕੋਈ ਨਾ, ਮੈਂ ਪਤਾ ਕਰ ਲੈਣਾ ਯਾਰ, ਕੋਈ ਗੱਲ।
ਲੱਖ ਕੁ ਰੁਪਈਆ ਤਾਂ ਬਾਈ ਊਂ ਆ ਜਾਊਗਾ ਖਰਚਾ ਯਾਰ, ਮੇਰੇ ਹਿਸਾਬ ਨਾਲ ਅੰਦਾਜ਼ਾ। ਬਾਕੀ ਤੈਨੂੰ ਜਮਾ ਕਲੀਅਰ ਕਰਕੇ ਦੱਸ ਦਿੰਦਾ।
ਉਹ ਆਇਆ ਕਿੰਦਰਾ, ਪੈਸੇ ਤਾਂ ਮੈਂ ਦਵਾ ਦੂੰ, ਮੁੜ ਕੇ ਆਣ ਵੀ ਮੋੜਨ ਵੇਲੇ ਨਾ ਬੰਦਾ ਮੁੜ ਕੇ ਮਗਰ ਭੱਜਦਾ
ਨਹੀਂ, ਆਪਾਂ ਤਾਂ ਯਾਰ ਲੇਖ ਲਿਖਾ ਕਰ ਲਈ, ਆਪਾਂ ਤਾਂ ਇੱਕ ਦਿਨ ਪਹਿਲਾਂ ਮੋੜ ਦਿਆਂਗੇ। ਬਾਕੀ ਤੈਨੂੰ ਮੇਰੇ ਤੇ ਯਕੀਨ ਆ, ਤੂੰ ਬੈਠਾ ਯਾਰ।
ਨਹੀਂ, ਐ ਮੈਂ ਤਾਂ ਬੈਠਾ, ਫੇਰ ਹੀ ਮੈਂ ਜ਼ਿੰਮੇਵਾਰੀ ਲਊਂਗਾ ਨਾ, ਜੇ ਕੱਲ ਨੂੰ ਤੁਸੀਂ ਮੁੱਕਰ ਗਏ ਫਿਰ ਆਪਣੇ ਜੀ ਫਿੱਕ ਪਊ।
ਨਹੀਂ ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ ਹੁੰਦੀ ਯਾਰ। ਆਪਣਾ ਤਾਂ ਰਿਕਾਰਡ ਪਤਾ ਕਰ ਲਈ ਪਿੰਡ 'ਚ, ਆਪਾਂ ਤਾਂ ਇਹੋ ਜਿਹੇ ਬੰਦੇ ਨਹੀਂ।
ਨਾ, ਰਿਕਾਰਡ ਤਾਂ ਕਾਹਦਾ ਪਤਾ ਕਰਨਾ, ਇਹ ਤਾਂ ਤੂੰ ਮੇਰੇ ਮੂੰਹ ਮੱਥੇ ਲੱਗਦਾ, ਬੋਲ ਚਾਲ ਹੈਗੀ।
ਬਾਕੀ ਮੈਂ ਤੈਨੂੰ ਕਰਦਾ ਫੋਨ ਬਾਪੂ ਨਾਲ ਰਾਏ ਕਰਕੇ ਫਿਰ।
ਹਾਂ, ਤੂੰ ਮੈਨੂੰ ਦੱਸ ਦੀਂ, ਚੱਲ ਮੈਂ ਤੈਨੂੰ ਕਰ ਲੈਨੇ ਆ
ਪਰ ਲੱਖ ਕੁ ਰੁਪਈਆ ਦਾ ਕਰਕੇ ਰੱਖੀਂ ਚੰਗਾ।
ਕੋਈ ਨਹੀਂ, ਕਰ ਲੈਨੇ ਆ, ਮੈਂ ਤੈਨੂੰ ਐਵੇਂ ਪੱਕਾ ਤਾਂ ਕਹਿੰਦਾ ਨਹੀਂ ਕਿੰਦਰ, ਹਨਾ।
ਚੰਗਾ,
ਕਰ ਲੈਣਾ ਪਤਾ ਮੈਂ, ਜੇ ਕੋਈ ਦਿੰਦਾ ਹੋਇਆ ਵਿਆਜ ਤੇ ਤਾਂ।
ਹਾਂ, ਕਰਿਆ ਕੋਈ ਹੱਲ ਬਾਪੂ?
ਨਾ ਪੁੱਤ, ਮੈਥੋਂ ਤਾਂ ਨਹੀਂ ਕੋਈ ਹੱਲ ਹੋਇਆ। ਤੂੰ ਕਰਿਆ ਕੋਈ ਹੱਲ?
ਹੱਲ ਮੈਂ ਮਿੰਟੂ ਨਾਲ ਗੱਲ ਕੀਤੀ ਸੀ।
ਅੱਛਾ।
ਤੇ ਕਹਿੰਦਾ ਮੈਂ ਸ਼ਾਮ ਤੱਕ ਦੱਸ ਦਾਂਗਾ।
ਠੀਕ ਹੈ।
ਮੈਂ ਤਾਂ ਕਹਿ ਤਾ, ਮੈਂ ਕਿਹਾ ਮੇਰਾ ਤਾਂ ਬਾਪੂ ਬਾਹਲਾ ਢਿੱਲਾ ਹੈਗਾ ਯਾਰ।
ਠੀਕ ਹੈ।
ਵੀ ਪੈਸੇ ਹੈ ਨਹੀਂ ਇਲਾਜ ਵਾਸਤੇ, ਜੇ ਕਿਤੇ ਉਹਨੇ ਘਰੇ ਘੂਰੇ ਗੇੜਾ ਮਾਰਿਆ ਹਨਾ, ਮਾੜਾ ਮੋਟਾ ਨਾਟਕ ਜਿਹਾ ਕਰ ਦੀਂ।
ਹਾਂ, ਮੈਂ ਪੂਰਾ ਕਰ ਦੂੰਗਾ।
ਲੱਖ ਰੁਪਈਆ ਕਹਿ ਤਾ ਮੈਂ।
ਬਹੁਤ ਆ, ਆਪਣਾ ਕੰਮ ਹੋ ਜੂ।
ਤੇ ਇਹਨੂੰ ਪਤਾ ਨਾ ਲੱਗ ਜੇ ਪਿੰਡ 'ਚ ਵੀ ਬੰਦੇ ਕਿਹੇ ਜਿਹੇ ਆ, ਊਂ ਤਾਂ ਮੈਂ ਪੂਰੇ ਗੱਪ ਮਾਰੇ ਆਗੇ।
ਠੀਕ ਹੈ।
ਬਥੇਰਾ ਮੈਂ ਇਮੋਸ਼ਨਲ ਕੀਤਾ, ਮੈਂ ਕਿਹਾ ਮੈਨੂੰ ਲੱਗਦਾ ਪੈਸੇ ਦਵਾ ਦੂਗਾ।
ਠੀਕ ਆ ਫਿਰ।
ਹਾਂ।
ਕਿਵੇਂ ਕਰਾਂ ਯਾਰ ਪੈਸਿਆਂ ਦਾ ਹੱਲ ਯਾਰ? ਬੰਦਾ ਤਾਂ ਭਰੋਸੇ ਵਾਲਾ ਲੱਗਦਾ ਮੈਨੂੰ, ਮਨਦੀਪ ਨੂੰ ਪੁੱਛ ਕੇ ਦੇਖਦਾ ਯਾਰ, ਜੇ ਕੋਈ ਹੱਲ ਕਰਦੇ ਹਨਾ।
ਲਾਉਣਾ ਫੋਨ, ਚੱਲ ਮੈਂ। ਹੈਲੋ, ਕੀ ਹਾਲ ਆ ਮਨਦੀਪ ਬਾਈ?
ਠੀਕ ਆ ਮੰਟੂ।
ਤੇ ਉਹ ਨਾ ਯਾਰ ਇੱਕ ਕੰਮ ਸੀਗਾ ਯਾਰ, ਮੈਨੂੰ ਨਾ ਪੈਸਿਆਂ ਦੀ ਲੋੜ ਸੀਗੀ। ਮੈਨੂੰ ਪਤਾ ਲੱਗਿਆ ਸੀਗਾ ਵੀ ਤੁਸੀਂ ਵਿਆਜ ਤੇ ਪੈਸੇ ਪੂਸੇ ਦਿੰਦੇ ਹੋ।
ਹਾਂ ਹਾਂ, ਕੋਈ ਚੱਕਰ ਨਹੀਂ।
ਤੇ ਯਾਰ ਉਹਦੇ ਸੰਬੰਧੀ ਮੈਂ ਗੱਲ ਕਰਨੀ ਸੀਗੀ ਤੇਰੇ ਨਾਲ, ਮੈਂ ਕਿਹਾ ਚੱਲ ਬਾਈ ਕੀ ਗੱਲ ਕਰ ਲਾਂਗੇ।
ਕੋਈ ਗੱਲ ਨਹੀਂ, ਤੂੰ ਆ ਜਾ, ਮੈਂ ਘਰੇ ਹੀ ਆ ਮੰਟੂ।
ਚੱਲ ਠੀਕ ਆ ਫਿਰ, ਮੈਂ ਆਉਣਾ ਮਨਦੀਪ, ਹੈਂ।
ਓਕੇ ਓਕੇ, ਆ ਜਾ ਮਿੰਟੂ।
ਠੀਕ ਆ ਬਾਈ।
ਹੋਰ ਕਿਵੇਂ ਮਿੰਟੂ, ਬੜੇ ਦਿਨਾਂ ਬਾਅਦ ਗੇੜਾ ਮਾਰਿਆ, ਕਿਵੇਂ ਯਾਦ ਕੀਤਾ?
ਉਹ ਯਾਰ ਯਾਦ ਤਾਂ ਆਉਂਦੀ ਆ ਭਰਾਵਾਂ ਦੀ। ਮੈਂ ਨਾ ਤੇਰੇ ਕੋਲੇ ਕੰਮ ਆਇਆ ਸੀ ਮਨਦੀਪ ਬਾਈ ਯਾਰ।
ਹੂੰ, ਦੱਸ।
ਤੇ ਮੈਨੂੰ ਪੈ ਗਈ ਪੈਸਿਆਂ ਦੀ ਲੋੜ ਆ।
ਅੱਛਾ।
ਤੇ ਮੈਨੂੰ ਹੱਲ ਕਰਕੇ ਦੇ ਬਾਈ ਮਾਰ।
ਤੈਨੂੰ ਕੀ ਲੋੜ ਪੈ ਗਈ?
ਉਹ ਯਾਰ ਕਾਹਨੂੰ, ਉਹ ਤਾਂ ਜਿਵੇਂ ਤੇਰੇ ਨਾਲ ਲਿਆ ਮਨਦੀਪ, ਆਈਂ ਆਪਣਾ ਯਾਰ ਦੋਸਤ ਆ ਮੁੰਡਾ ਯਾਰ।
ਅੱਛਾ।
ਉਹਦਾ ਬਾਪੂ ਵਿਚਾਰਾ ਬਾਹਲਾ ਢਿੱਲਾ ਹੈ।
ਠੀਕ ਹੈ।
ਤੇ ਉਹਨੂੰ ਦਵਾਉਣੇ ਆ ਪੈਸੇ ਮੈਂ।
ਕੋਈ ਗੱਲ ਨਹੀਂ ਮਿੰਟੂ, ਜੋ ਤੂੰ ਆ ਗਿਆ, ਇੱਕ ਤਾਂ ਆਪਾਂ ਚੈੱਕ ਲਵਾਂਗੇ ਬਾਈ ਤੇ ਇੱਕ ਲਿਖ ਲਿਖਾ ਕਰਾਂਗੇ।
ਕੋਈ ਨਾ ਯਾਰ, ਚੈੱਕ ਤਾਂ ਤੂੰ ਮੇਰੇ ਲੈ ਲਈ ਮਨਦੀਪ ਯਾਰ, ਉਹ ਵਿਚਾਰਾ ਕਿੱਥੇ ਉਹ ਕਰੂਗਾ ਹਨਾ, ਤੂੰ ਮੇਰੇ ਭਰੋਸੇ ਦੇ ਦੇ, ਕੋਈ ਗੱਲ ਨਹੀਂ, ਪੈਸਿਆਂ ਦੀ ਉਹਨੂੰ ਲੋੜ ਆ ਯਾਰ।
ਬਸ ਤੂੰ ਮੈਨੂੰ ਐਂ ਦੱਸ, ਪੈਸੇ ਹੁਣ ਲੈ ਕੇ ਜਾਣੇ ਆ?
ਹੁਣ ਹੀ ਦੇ ਦੇ ਯਾਰ ਬਾਈ ਬਣ ਕੇ, ਹੋਰ।
ਚੱਲ ਮੈਂ ਲਿਆ ਕੇ ਦੇਣਾ, ਬੈਠ ਫਿਰ।
ਫੜਾ ਦੂੰਗਾ ਯਾਰ। ਹੋਰ ਲਿਆ ਦੇ ਫਿਰ।
ਲੈ ਮਿੰਟੂ।
ਠੀਕ ਹੈ ਬਾਈ।
ਬਾਕੀ ਤੈਨੂੰ ਪਤਾ ਹੀ ਅੱਜ ਕੱਲ੍ਹ ਜ਼ਮਾਨੇ ਦਾ, ਆਪਾਂ ਤੇਰੇ ਭਰੋਸੇ ਕਰਕੇ ਦਿੱਤੇ ਆ ਪੈਸੇ, ਠੀਕ ਆ?
ਨਾ ਨਾ, ਕੋਈ ਨਾ ਬਾਈ, ਆਪਾਂ ਬੈਠੇ ਆਂ, ਕੋਈ ਗੱਲ ਨਹੀਂ, ਅਸੀਂ ਤਾਂ ਬਾਕੀ ਨੌਬਤ ਨਹੀਂ ਆਉਣ ਦੇ, ਪੈਸੇ ਟਾਈਮ ਤੇ ਹੀ ਮੋੜਾਂਗੇ ਬਾਈ।
ਬਸ ਠੀਕ ਆ।
ਹਾਂ ਠੀਕ ਆ ਵੀਰੇ। ਲੈ ਯਾਰ ਲਾਈਏ ਕਿੰਦਰ ਨੂੰ ਫੋਨ। ਹੈਲੋ, ਕੀ ਹਾਲ ਆ ਕਿੰਦਰ? ਉਹ ਹਾਂ, ਮੈਂ ਤੇਰਾ ਕਰਤਾ ਸੀ ਉਹ ਪੈਸਿਆਂ ਵਾਲਾ ਹੱਲ ਕੰਮ। ਹਾਂ ਹਾਂ ਹਾਂ, ਲੈ ਜਾ ਲੈ ਜਾ, ਘਰੇ ਹੀ ਆ ਬਾਈ। ਠੀਕ ਹੈ, ਓਕੇ।
ਲੈ ਵੀ ਮਿੰਟੂ, ਪੈਸਿਆਂ ਦਾ ਹੱਲ ਤਾਂ ਤੂੰ ਕਰਤਾ, ਪੈਸੇ ਮੁੜਨੇ ਕਿਵੇਂ ਇਹ ਤੈਨੂੰ ਨਹੀਂ ਨਾ ਪਤਾ ਸਾਡੇ ਬਾਰੇ। ਬਾਪੂ ਨੂੰ ਦੇ ਮੈਂ ਦੱਸ ਹੁਣ, ਇਹ ਪੈਸੇ ਫੜਾਂ ਕਰਾਂ ਮਿੰਟੂ ਤੋਂ। ਚੱਲ ਉਹ ਬਣਾ। ਬਾਪੂ, ਮਿੰਟੂ ਫਸ ਗਿਆ ਆਪਣੇ ਜਾਲ 'ਚ।
ਅੱਛਾ ਪੁੱਤ।
ਹਾਂ, ਉਹਨੇ ਪੈਸਿਆਂ ਦਾ ਇੰਤਜ਼ਾਮ ਕਰ ਲਿਆ ਤੇ ਫੋਨ ਆਇਆ ਸੀ, ਕਹਿੰਦਾ ਪੈਸੇ ਲੈ ਜਾ।
ਠੀਕ ਹੈ।
ਮੰਨਦਾ ਤੇਰੇ ਪੁੱਤ ਨੂੰ?
ਮੰਨ ਗਿਆ ਪੁੱਤ।
ਮੇਰੀ ਗੱਲ ਸੁਣ, ਘਰੇ ਆਊਗਾ ਉਹ, ਬਿਮਾਰ ਹੋਣ ਵਾਲੀ ਐਕਟਿੰਗ ਕਰਦੀ ਆ ਆਪਦੀ।
ਠੀਕ ਹੈ, ਮੈਂ ਕਰ ਦੂੰ।
ਤੇਰਾ ਪਤਾ ਲੈਣ ਆਇਆ ਉਹਨੂੰ, ਉਹਦਾ ਐ ਵੀ ਬਿਮਾਰ ਆ।
ਠੀਕ ਹੈ।
ਲੱਖ ਰੁਪਈਆ ਕਹਿੰਦਾ ਗਾ ਉਹ।
ਚੱਲ ਵਧੀਆ, ਆਪਣਾ ਕੰਮ ਹੋ ਜਾਊ।
ਹਾਂ, ਤੇ ਬਸ ਕਰਾਂ ਦੇਖੀ ਚੱਲ ਬਣਦਾ ਕੀ ਹੈਗਾ। ਹੋਰ ਬੰਦਾ ਤੂੰ ਵੀ ਨਿਗਾਹ 'ਚ ਰੱਖ।
ਕੋਈ ਨਾ, ਆਪਾਂ ਹੋਰ ਕਰਦੇ ਹਾਂ ਤਿਆਰ ਬੰਦਾ।
ਇਹ ਤਾਂ ਮਾਂਜਿਆ ਲੈ।
ਠੀਕ ਹੈ।
ਪੈਸੇ ਫੜ ਲਾਂ ਮੈਂ, ਚੰਗਾ?
ਫੜ ਲਿਆ।
ਮਿਲਦੇ ਆਂ ਫਿਰ।
ਠੀਕ ਹੈ।